ਬਠਿੰਡਾ ਦੇ ਬੱਸ ਸਟੈਂਡ ਵਿਖੇ ਬੱਸ ਦੀ ਫੇਟ ਵੱਜਣ ਦੇ ਨਾਲ ਇੱਕ ਬਜ਼ੁਰਗ ਔਰਤ ਦੀ ਹੋਈ ਮੌਤ, ਲਿਆਂਦਾ ਗਿਆ ਬਠਿੰਡਾ ਦੇ ਸਿਵਲ ਹਸਪਤਾਲ, ਰੱਖਿਆ ਗਿਆ ਮੁਰਦਾ ਘਰ ਦੇ ਅੰਦਰ। ਮਾਮਲਾ ਬਠਿੰਡਾ ਦੇ ਬੱਸ ਸਟੈਂਡ ਦਾ, ਜਿੱਥੇ ਇੱਕ 75 ਸਾਲਾ ਬਜ਼ੁਰਗ ਔਰਤ ਬਠਿੰਡਾ ਦੇ ਬੱਸ ਸਟੈਂਡ ਵਿਖੇ ਪਹੁੰਚੀ। ਇਹ ਰਾਮਪੁਰਾ ਦੇ ਰਹਿਣ ਵਾਲੇ ਸੀ, ਤਾਂ ਇਸ ਨੂੰ ਇੱਕ ਬੱਸ ਨੇ ਫੇਟ ਮਾਰ ਦਿੱਤੀ, ਪਰ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਬੱਸ ਸਰਕਾਰੀ ਸੀ ਜਾਂ ਪ੍ਰਾਈਵੇਟ। ਇਸ ਨੂੰ ਲੈ ਕੇ ਇਸ ਔਰਤ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਉਧਰ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਰਾਮਪੁਰਾ ਦੇ ਰਹਿਣ ਵਾਲੀ ਇੱਕ ਬਜ਼ੁਰਗ ਔਰਤ ਦੀ ਬਠਿੰਡਾ ਦੇ ਬੱਸ ਸਟੈਂਡ ਵਿਖੇ ਬੱਸ ਦੀ ਫੇਟ ਵੱਜਣ ਦੇ ਨਾਲ ਮੌਤ ਹੋ ਚੁੱਕੀ ਹੈ ਅਤੇ ਉਸ ਦੀ ਲਾਸ਼ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਪਹੁੰਚਾਇਆ ਗਿਆ ਤੇ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਕਿਹੜੀ ਬੱਸ ਨੇ ਫੇਟ ਮਾਰੀ ਹੈ, ਇਹਦੀ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ ਆ ਸਰ, ਸਹਾਰਾ ਜਨ ਸੇਵਾ ਵਲੰਟੀਅਰ ਆ।
ਕੀ ਗੱਲ ਹੋਈ ਅੱਜ ਜਿਹੜੀ ਮਾਤਾ ਨੂੰ?
ਸਾਡੇ ਐਮਰਜੈਂਸੀ ਨੰਬਰ 98140 74074 ਤੇ ਕਾਲ ਆਈ ਸੀ ਕਿ ਬਠਿੰਡਾ ਬੱਸ ਸਟੈਂਡ ਹੈ, ਜਿੱਥੇ ਪੀਆਰਟੀਸੀ ਵਰਕਸ਼ਾਪ ਹੈ, ਉੱਥੇ ਇੱਕ ਪੀਆਰ ਬੱਸ ਦੀ ਫੇਟ ਵੱਜਣ ਕਾਰਨ ਔਰਤ ਜ਼ਖਮੀ ਹੋਈ ਪਈ ਹੈ। ਜਦ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਮੌਕੇ ਤੇ ਆ ਕੇ ਦੇਖਿਆ, ਜਿਹੜੀ ਕਿ ਉਹ ਬਜ਼ੁਰਗ ਮਾਤਾ ਜਿਹਦੀ ਉਮਰ 75 ਸਾਲ ਹੈ, ਉਹਦੀ ਮੌਕੇ ਤੇ ਹੀ ਮੌਤ ਹੋਈ ਪਈ ਸੀਗੀ। ਥਾਣਾ ਚੌਂਕੀ ਆ ਬੱਸ ਸਟੈਂਡ ਪੁਲਿਸ ਮੌਕੇ ਤੇ ਮੌਜੂਦ ਸੀਗੀ। ਉਹਨਾਂ ਦੀ ਮੌਜੂਦਗੀ ਵਿੱਚ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਬਠਿੰਡਾ ਲੈ ਕੇ ਆਏ ਹਾਂ। ਬਾਕੀ ਮੋਰਚਰੀ ਘਰ ਵਿੱਚ ਰੱਖ ਦਿੱਤਾ ਗਿਆ। ਗੁਰਚਰਨ ਕੌਰ ਨਾਮ ਹੈ, 74 ਕੁ ਸਾਲ ਦੀ ਉਮਰ ਆ। ਬਾਕੀ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਇਹ ਰਾਮਪੁਰਾ ਫੂਲ ਦੀ ਰਹਿਣ ਵਾਲੀ ਹੈ ਸਰ। ਉਹ ਲੋਕਾਂ ਦੇ ਦੱਸਣ ਮੁਤਾਬਕ ਕਿ ਬੱਸ ਨਾਲ ਫੇਟ ਵੱਜੀ ਆ ਜੀ, ਜਿਸ ਕਾਰਨ ਇਹਦੀ ਮੌਕੇ ਤੇ ਹੀ ਮੌਤ ਹੋ ਗਈ ਜੀ।
ਮੌਕੇ ਤੇ ਮੌਤ ਹੋ ਗਈ ਸੀ ਕਿ ਹਸਪਤਾਲ ਆ ਕੇ ਹੋਈ ਹੈ?
ਬਾਕੀ ਹਸਪਤਾਲ ਲੈ ਕੇ ਆਏ ਆ ਜੀ, ਬਾਕੀ ਇੱਥੇ ਡਾਕਟਰਾਂ ਵੱਲੋਂ ਡਿਕਲੇਅਰ ਕਰ ਦਿੱਤਾ, ਮੌਤ ਉੱਥੇ ਮੌਕੇ ਤੇ ਹੋ ਗਈ ਸੀ ਸਰ।
ਕੀ ਨਾਮ ਹੈ ਤੇ ਕਿਹੜਾ ਥਾਣਾ?
ਐਸਆਈ ਜਸਕਰਨ ਸਿੰਘ, ਚੌਂਕੀ ਇੰਚਾਰਜ ਬੱਸ ਸਟੈਂਡ।
ਕੀ ਗੱਲ ਹੋਈ, ਇੱਕ ਮਾਤਾ ਦੀ ਕਹਿੰਦੇ ਵੀ ਡੈਥ ਹੋ ਗਈ, ਕਿਸ ਤਰ੍ਹਾਂ ਹੋ ਗਈ, ਪਤਾ ਲੱਗਿਆ?
ਹਾਂਜੀ, ਇਹਦੇ ਮਾਤਾ ਦਾ ਗੁਰਚਰਨ ਕੌਰ ਹੈ, ਪਤਨੀ ਬੂਟਾ ਸਿੰਘ, ਉਮਰ ਇਹਦੀ 75 ਸਾਲ ਸੀ। ਇਹ ਫੂਲ ਤੋਂ ਆਈ ਸੀ ਕਿਸੇ ਰਿਸ਼ਤੇਦਾਰੀ ਚ, ਆਪਦੇ ਰਿਸ਼ਤੇਦਾਰ ਦਾ ਪਤਾ ਲੈਣ ਗਈ ਸੀ। ਇੱਥੇ ਬੱਸ ਸਟੈਂਡ ਤੋਂ ਉਤਰ ਕੇ ਤੁਰੀ ਜਾਂਦੀ ਸੀ, ਇੱਥੇ ਕੋਈ ਫੇਟ ਮਾਰੀ ਬੱਸ ਨੇ ਕਿਸੇ ਨੇ ਤੇ ਡੈਥ ਹੋ ਗਈ ਦੀ ਮੌਕੇ ਤੇ।
ਹੁਣ ਪਤਾ ਲੱਗਿਆ ਕੋਈ ਕਿਹੜੀ ਬੱਸ ਸੀ ਜਾਂ ਕੋਈ?
ਨਹੀਂ, ਹਜੇ ਪੜਤਾਲ ਕਰ ਰਹੇ ਹਾਂ ਜੀ। ਇਹਨਾਂ ਦੇ ਨਾਲ ਵੀ ਲੇਡੀਜ਼ ਹੈਗੀਆਂ ਸੀ, ਉਹਨਾਂ ਤੋਂ ਪੁੱਛ ਪੜਤਾਲ ਕਰ ਰਹੇ ਹਾਂ।
ਤੇ ਜਿਹੜੀ ਡੈਡ ਬੋਡੀ ਸੀ ਉਹ ਕਿੱਥੇ ਪਹੁੰਚਾਤਾ?
ਉਹਨੂੰ ਮੋਰਚਰੀ ਭੇਜਤਾ ਜੀ, ਸਹਾਰਾ ਨੂੰ ਬੁਲਾ ਕੇ ਡੈੱਡ ਬੋਡੀ ਨੂੰ ਮੋਰਚਰੀ ਭੇਜਤਾ।